ਜਿਸ ਧਨ ਕੋ ਚਾਰ ਕੁੰਟ ਉਠ ਧਾਵੈ, ਸੋ ਧਨ ਹਰ ਸੇਵਾ ਤੇ ਪਾਵੈ।
ਜਿਸ ਧਨ ਕੋ, ਦੇਖੋ ਹੁਣ ਧਨ ਹੋ ਰਿਹਾ ਹੈ, ਇਹ ਸੰਸਾਰੀ ਧਨ ਦੀ ਗੱਲ ਆ ਗਈ ਹੁਣ। ਪਹਿਲਾਂ ਦੂਏ ਧਨ ਦੀ ਗੱਲ ਆਈ ਸੀ।
ਚਾਰ ਕੁੰਟ ਉੱਠ ਧਾਵੈ।
ਹਾਂ, ਚਾਰ ਕੁੰਟਾਂ ਨੂੰ ਭੱਜਦਾ, ਕਿਤੇ ਦਾ ਵੀ ਜਮੜ ਜਾ। ਸੰਤ ਚਾਰੇ ਪਾਸੇ ਭੱਜੇ ਫਿਰਦੇ ਨੇ। ਇਹ ਧਨ ਨੇ ਜਲੀਲ ਕਰਤੇ ਬੜੇ ਬੜੇ। ਆ ਧਨ ਦਾ ਹੀ ਰੌਲਾ ਪੈਂਦਾ, ਜਿਹੜਾ ਜਾਇਦਾਦ ਤੇ ਇਲਜ਼ਾਮ ਲਾਉਂਦਾ, ਚਾਹੇ ਝੂਠਾ ਚਾਹੇ ਸੱਚਾ ਲਾਉਂਦਾ, ਗੱਲ ਤਾਂ ਧਨ ਦੀ ਹੋਈ ਹੈ। ਜਿਹੜਾ ਬੰਦਾ ਇਲਜ਼ਾਮ ਲਾਉਂਦੇ ਨੇ, ਚਾਹੇ ਝੂਠੇ ਨੇ ਚਾਹੇ ਸੱਚੇ ਨੇ, ਪਰ ਧਨ ਆ ਕਿਵੇਂ ਵੜਿਆ ਤੁਹਾਡੇ ਕੋਲ? ਇਹ ਧਨ ਦੀ ਗੱਲ ਚੱਲ ਕਿਵੇਂ ਪਈ? ਬਿਲਕੁਲ ਝੂਠਾ ਤਾਂ ਕੁਝ ਹੁੰਦਾ ਨਹੀਂ, ਖੈਰ ਕੋਈ ਸੱਚ ਕੋਈ ਝੂਠ ਹੋ ਸਕਦਾ, ਬਿਲਕੁਲ ਝੂਠ ਨਹੀਂ ਚੱਲਦਾ ਹੈ ਕਿਤੇ, ਕੁਝ ਸੱਚ ਥੋੜਾ ਬਹੁਤ ਜ਼ਰੂਰ ਹੋ ਸਕਦਾ ਵਿੱਚ। ਜੇ ਧਨ ਕੋ ਚਾਰ ਕੁੰਟ ਉੱਠ,
ਧਾਵੈ।
ਸੋ ਧਨ ਹਰਿ ਸੇਵਾ ਦੇ।
ਸੋ ਧਨ ਹਰ ਸੇਵਾ ਤੇ ਪਾਵਾਂ। ਉਹ ਤਾਂ ਹਰ ਸੇਵਾ ਦੇ ਵਿੱਚ ਹੀ ਪੈ ਜਾਣਾ, ਉਹ ਆਪੇ ਮਿਲਣਾ। ਉਹ ਤਾਂ ਜੇ ਹਰ ਸੇਵਾ, ਪਰ ਇਹ ਕੀ ਕਰਦੇ ਤੇ ਅਸਲ 'ਚ ਜੋਗੀ ਨੂੰ ਵੀ ਕਹੀ ਹੋਈ ਗੱਲ ਆ। ਇੱਕ ਤਾਂ ਹੈਗਾ ਵਿਸ਼ਨੂੰ, ਜੇ ਤਾਂ ਵਿਸ਼ਨੂੰ ਭਗਤਾਂ ਨੂੰ ਇਹ ਗੱਲ ਕਹੀਏ, ਵਿਸ਼ਨੂੰ ਭਗਤਾਂ ਨੂੰ ਗੱਲ ਕਹੀਏ ਇਹ, ਤਾਂ ਇਸ ਤਰੀਕੇ ਜਿਹੜੇ ਰਾਜ ਪ੍ਰਬੰਧ ਵਾਲੇ ਨੇ ਉਹਨਾਂ ਨੂੰ ਗੱਲ ਕਹੀਏ, ਫਿਰ ਤਾਂ ਇਹ ਹੈ ਤਪੋ ਰਾਜ, ਰਾਜੋਂ ਰਾਜ ਨਹੀਂ ਤਪੋ ਰਾਜ ਹੈ ਨਾ। ਜੇ ਤਪ ਕਰਦਾ ਕਾਹਦੇ ਵਾਸਤੇ? ਉਹ ਧਰੂ ਨਾਲ ਵੀ ਇਹੀ ਜੋੜੀ ਹੋਈ ਆ ਨਾ ਵੀ ਰਾਜ ਮਿਲ ਗਿਆ, ਰਾਜ ਲੈ ਲਈ ਅੱਧਾ, ਇਹੀ ਜੋੜੀ ਹੋਈ ਹੈ ਗੱਲ। ਜੇ ਤੂੰ ਰਾਜ ਚਾਹੁੰਦਾ ਹੈ, ਰਾਜ ਖਾਤਰ ਤਪ ਕਰਦੇ ਰਹੇ ਨੇ ਇਹ ਲੋਕ। ਇੰਦਰ ਦੀ ਪਦਵੀ ਲੈਣੀ ਹੈ, ਤਪ ਕਰਦਾ, ਉਹਦਾ ਤਪ ਭੰਗ ਕਰੀਏ। ਉਹ ਜਿਹੜੇ ਪਿੱਛੇ ਚੱਲਦੀ ਆ ਕਹਾਣੀਆਂ, ਉਹਨਾਂ ਤੇ ਅਟੈਕ ਕੀਤੇ ਹੋਏ ਨੇ। ਚਾਰ ਕੁੰਟਾਂ ਦੇ ਵਿੱਚ ਫਿਰਦਾ, ਜਿਹੜੀ ਸੰਸਾਰੀ ਧਨ ਵਾਸਤੇ ਜੇ ਤਪ ਕਰਦਾ ਫਿਰਦਾ, ਬੜਾ ਕਾਬਲ ਹੋਣ ਵਾਸਤੇ ਜੇ, ਸੋ ਧਨ ਹਰ ਸੇਵਾ ਤੇ ਪਾਵਾ। ਉਹ ਨਾਮ ਧਨ ਹਰ ਸੇਵਾ ਤੋਂ ਪਾ ਲੇਗਾ ਤੂੰ।
ਸਾਰੇ ਕਿਤੇ ਨਹੀਂ ਬੱਤੀ ਗੱਲ।
ਹੈਂ ਨਾਮ
ਜਿਸ ਧਨ ਕੋ ਚਾਰ ਕੁੰਟ ਉਠ ਧਾਵੈ, ਸੋ ਧਨ ਹਰ ਸੇਵਾ ਤੇ ਪਾਵੈ।
ਚਾਰ ਕੁੰਟਾਂ ਦੇ ਵਿੱਚ ਜਿਹੜੇ ਧਨ ਵਾਸਤੇ ਤੂੰ ਫਿਰਦਾ ਭੱਜਿਆ, ਜੇ ਤਾਂ ਫਿਰਦਾ ਨਾ, ਜੇ ਤਾਂ ਫਿਰਦਾ ਗਿਆਨ ਵਾਸਤੇ, ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਜੰਗਲਾਂ 'ਚ ਫਿਰਦਾ ਵੀ ਮੈਨੂੰ ਨਾਮ ਮਿਲੇ ਕਿਤੇ, ਉਹ ਤਾਂ ਹਰ ਸੇਵਾ ਕਰ ਲੈ, ਤੈਨੂੰ ਘਰੇ ਮਿਲ ਜੂ, ਬਾਹਰ ਜਾਣ ਦੀ ਲੋੜ ਨਹੀਂ।
ਸੋ ਧਨ ਹਰ ਸੇਵਾ ਤੇ ਪਾਵੈ।
ਜੇ ਇਹਦੇ ਖਾਤਰ ਫਿਰਦਾ, ਜਿਸ ਨਾ ਕਿਹੜੇ ਖਾਤਰ ਫਿਰਦਾ ਨਹੀਂ ਪਤਾ ਹੈਗਾ, ਤੂੰ ਕਿਹੜੇ ਖਾਤਰ ਪਲਦਾ ਇਹ ਨਹੀਂ ਪਤਾ ਹੈ।
ਦੋਹਾਂ ਚੋਂ ਕਿਹੜੇ ਵਾਸਤੇ ਫਿਰਦਾ?
ਦੋਹਾਂ ਚੋਂ ਕਿਹੜੇ ਵਾਸਤੇ ਫਿਰਦਾ?
ਇਹ ਤਾਂ ਉਹਨੂੰ ਪਤਾ ਜਿਹੜਾ ਭੱਜਿਆ ਫਿਰਦਾ।
ਜਿਹੜਾ ਭੱਜਿਆ ਫਿਰਦਾ ਉਹਦੇ ਛੱਡਤੀ ਨਾ ਗੱਲ। ਇਸ ਕਰਕੇ ਦੋਏ ਧਨਾਂ ਦੀ ਗੱਲ ਕਰਾਂਗੇ ਹੁਣ ਇੱਥੇ।
ਸੋ ਧਨ ਹਰ ਸੇਵਾ ਦੇ।
ਸੋ ਧਨ ਹਰ ਸੇਵਾ ਤੇ।
ਹਾਂ, ਜੇ ਤੂੰ ਨਿਰਾਕਾਰੀ, ਜੇ ਤੂੰ ਨਾਮ ਵਾਸਤੇ ਵੀ ਫਿਰਦਾ ਤਾਂ ਵੀ ਹਰ ਸੇਵਾ ਤੇ ਮਿਲੂ, ਜੇ ਤੂੰ ਦੂਏ ਧਨ ਤੋਂ ਮਿਲਦਾ ਤਾਂ ਵੀ ਹਰ ਸੇਵਾ ਕਰੀ ਜਾ, ਜਿਹੜਾ ਮਿਲਣਾ ਉਹਦਾ ਆਪੇ ਮਿਲ ਜਾਣਾ, ਉਹਦਾ ਹੁਕਮ ਨਾਲ ਮਿਲੇ ਜਾਣਾ। ਫਿਰ ਤੈਨੂੰ ਭੱਜਣ ਦੀ ਲੋੜ ਨਹੀਂ, ਤੈਨੂੰ ਸਮਝ ਆ ਜੂ ਵੀ ਜੋ ਹੁਕਮ ਨਾਲ ਮਿਲਣਾ ਉਹ ਮਿਲਣਾ ਹੀ ਆ, ਫਿਰ ਟਿਕ ਕੇ ਬਹਿ ਜਾਏਗਾ। ਇਹ ਐਂ ਗੱਲ ਹੈ।
ਹਾਂਜੀ।
ਫਿਰ ਤੈਨੂੰ ਭੱਜਣ ਦੀ ਲੋੜ ਨਹੀਂ, ਫਿਰ ਤੈਨੂੰ ਤਸੱਲੀ ਹੋ ਜੂ ਵੀ ਜਿਹੜਾ ਮੇਰਾ ਕਰਮ ਹੈ ਉਹ ਕਿਤੇ ਨਹੀਂ ਜਾਂਦਾ, ਮੇਰਾ ਜਿਹੜਾ ਮੁਕੱਦਰ ਹੈ ਉਹ ਨਹੀਂ ਕਿਤੇ ਜਾਂਦਾ, ਤੂੰ ਚੁੱਪ ਕਰਕੇ ਆਰਾਮ ਨਾਲ ਉੱਥੇ ਹੋ ਕੇ ਬਹਿ ਜਾਏਗਾ।
ਜੋ ਮਿਲੇਗਾ
ਫਿਰ ਬਹੁਤਾ ਹਾਂ ਚਾਰ ਕੁੰਟ ਭੱਜਣ ਦੀ ਲੋੜ।
ਚਾਰ ਕੋਟ ਭੱਜਣ ਦੀ ਲੋੜ।
ਹਾਂਜੀ,
ਜਿਸ ਸੁਖ ਕੋ ਨਿਤ ਬਾਛੈ ਮੀਤ, ਸੋ ਸੁਖ ਸਾਧੂ ਸੰਗ ਪ੍ਰੀਤ।
ਜੇ ਸੁੱਖ ਜਿਹੜੇ ਦੇਖੋ ਨਾ
ਨਿਤ ਬਾਛੈ ਮੀਤ।
ਇੱਛਾ ਰੱਖਦਾ, ਬਾਅਦ ਇੱਛਾ ਰੱਖਦਾ ਜਿਹੜੇ ਸੁੱਖ ਦੀ, ਧਨ ਵਾਸਤੇ ਸੁੱਖ ਹੈ ਨਾ, ਜੇ ਤਾਂ ਧਨ ਸੰਸਾਰੀ ਵਾਸਤੇ ਸੰਸਾਰੀ ਚੋਂ ਸੁੱਖ ਭਾਲਦਾ, ਠੀਕ ਹੈ, ਤਾਂ ਵੀ ਹੁਣ ਦੋਏ ਧਨ ਚੱਲਣਗੇ।
ਹਾਂਜੀ ਹਾਂਜੀ।
ਜੇ ਦੂਏ ਧਨ ਤੋਂ ਨਿਰਾਕਾਰੀ ਤੋਂ ਭਾਲਦਾ, ਨਾਮ ਤੋਂ ਸੁੱਖ ਭਾਲਦਾ, ਤੂੰ ਸਾਧੂ ਸੰਗ ਪ੍ਰੀਤ ਕਰ ਲੈ, ਦੋਏ ਪ੍ਰਕਾਰ ਦਾ ਸੁੱਖ ਹੋ ਜਾਊਗਾ। ਜੇ ਸਾਧੂ ਸੰਗ ਪ੍ਰੀਤ ਹੈ ਤਾਂ ਤੇਰਾ ਜਿਹੜਾ ਸੰਸਾਰੀ ਧਨ ਉਹ ਵੀ ਸੁਖਦਾਇਕ ਰਹੂਗਾ, ਫਿਰ ਤੈਨੂੰ ਦੁੱਖ ਨਹੀਂ ਦਿੰਦਾ। ਫਿਰ ਉਹ ਸੰਸਾਰੀ ਧਨ ਤੇਰਾ ਚਿੰਤਾ ਦਾ ਕਾਰਨ ਨਹੀਂ ਬਣਦਾ। ਅਸਲ 'ਚ ਸੰਸਾਰੀ ਧਨ ਚਿੰਤਾ ਦਾ ਕਾਰਨ ਬਣ ਜਾਂਦਾ ਹੈ। ਸੰਸਾਰੀ ਧਨ ਚਿੰਤਾ ਦਾ ਕਾਰਨ ਨਾ ਬਣੇ, ਉਹ ਗੱਲ ਦਾ ਹੀ ਇਲਾਜ ਹੈ, ਹੋਰ ਕੁਝ ਨਹੀਂ। ਇਸ ਪਦੇ ਦੇ ਵਿੱਚ ਸੰਸਾਰੀ ਧਨ ਜਿਹੜਾ ਤੁਹਾਨੂੰ ਡਿਸਟਰਬ, ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ, ਇਹ
ਚਿੰਤਾ।
ਤਾਂ ਇਹ ਤਾਂ
ਤੋਂ ਕਿਵੇਂ ਬਚਿਆ ਜਾਣਾ? ਬਹੁਤ ਹੁੰਦੇ ਹੋਏ ਵੀ ਚਿੰਤਾ ਨਾ ਹੋਵੇ, ਇਹ ਤੋਂ ਕਿਵੇਂ ਬਚਿਆ ਜਾਣਾ? ਇਹ ਪਤਾ ਐਸੇ ਹੀ ਐਂਗਲ ਤੋਂ ਲੈਣਾ,
ਸਾਧੂ ਸੰਗ ਪ੍ਰੀਤ ਹੈ ਬਸ।
ਸੋ ਸੁਖ ਸਾਧੂ ਸੰਗ ਪ੍ਰੀਤ।
ਐਸੇ ਐਂਗਲ ਤੇ ਲੈਣਾ, ਦੂਏ ਐਂਗਲ ਤੋਂ ਨਹੀਂ ਲੈਣਾ ਹੈ। ਜੇ ਨਾਲ ਦੂਆ ਧਨ ਵੀ ਹੈ, ਉਹ ਕਿਵੇਂ ਬਚ ਜਾਣਗੇ ਦੂਏ ਚਿੰਤਾ ਤੋਂ? ਸਾਧੂ ਸੰਗ ਪ੍ਰੀਤ, ਸੁੱਖ ਉਹੀ ਮਿਲੂ ਤੈਨੂੰ, ਧਨ ਦੂਆ ਜਿੰਨਾ ਮਰਜ਼ੀ ਹੋਵੇ, ਚਾਹੇ ਹੋਵੇ ਚਾਹੇ ਨਾ ਹੋਵੇ। ਇੱਕ ਤਾਂ ਉੱਠ ਕੇ ਭੱਜ ਨੱਠ ਖਤਮ ਹੋ ਗਈ, ਉਹ ਚਿੰਤਾ ਖਤਮ ਹੋ ਗਈ। ਜੇ ਥੋੜੀ ਹੈ, ਭਰਮੰਤਾ ਜਿਹੜਾ ਫਿਰਦਾ ਹੈ, ਭਰਮੰਤਾ ਦਾ ਥੋੜੇ ਵਾਲਾ ਫਿਰਦਾ ਨਾ, ਥੋੜੇ ਵਾਲਾ ਭਰਮੰਤਾ ਤੋਂ ਹਟ ਜਾਊਗਾ, ਬਹੁਤੀ ਵਾਲਾ ਦੀ ਚਿੰਤਾ।
ਚਿੰਤਾ ਤੋਂ ਹਟ ਜੂਗਾ।
ਬਸ ਆਹ ਗੱਲ ਹੈ, ਇਸ ਗੱਲ ਦਾ ਇਲਾਜ ਹੈ।
ਹਾਂ, ਦੋਵਾਂ ਅਵਸਥਾ ਜੇ ਮੁਕਤਾ ਸੋਈ ਸਹੇਲਾ ਭਾਲੀ ਹੈ।
ਦੋਹਾਂ ਅਵਸਥਾ ਦੇ ਜਿਹੜਾ ਮੁਕਤ ਸੋਈ ਇਹ ਗੱਲ ਦਾ ਇਲਾਜ ਹੈ ਸਿਰਫ ਇਸ ਪਦੇ 'ਚ।
ਕਿਤੇ ਸਟੀਕ ਇਸ ਪਦੇ ਉਹ ਗੱਲ ਦਾ ਜਿਹੜਾ ਨਾ, ਉਹ ਜਿਹੜੀ ਗੱਲ ਖੜੀ ਕੀਤੀ ਹੈ ਜਿਸ ਕਰੇ ਬਹੁਤ ਕਿਤੇ ਵੀ ਉੱਥੇ ਇਲਾਜ ਨਹੀਂ ਹੋ ਰਿਹਾ, ਇੱਥੇ ਇਲਾਜ ਹੈ ਸਿੱਧਾ।
ਮੇਰਾ ਚਿੰਤਾ
ਇਸੇ ਪੁਆਇੰਟ ਤੇ ਖੜੀ ਹੈ ਇਹ ਗੱਲ, ਪਰ ਇੱਥੇ ਹੀ ਰੱਖਣਾ ਸੂਈ ਇਹਦੇ ਤੇ ਵੀ ਇਸ ਚੀਜ਼ ਦਾ ਇਲਾਜ ਹੈ। ਹਾਂਜੀ ਹਾਂ ਹਾਂਜੀ
ਸਾਧੂ ਸੰਗ ਪ੍ਰੀਤ ਕਰੀ।
ਜਿਸ ਸੋਭਾ ਕੋ ਕਰੇ ਭਲੀ ਕਰਨੀ, ਸਾ ਸੋਭਾ ਭਜ ਹਰ ਕੀ ਸਰਨੀ।
ਆ ਭਲੀ ਗੱਲ ਨਹੀਂ ਕਰਦਾ ਤੂੰ ਸੋਭਾ ਵਾਸਤੇ, ਉਹ ਲੋੜ ਨਹੀਂ ਕਰਦੀ ਸੋਭਾ ਵਾਸਤੇ ਭਲੀ ਕਰਨੀ।
ਸੋਭਾ ਵਾਸਤੇ
ਲੰਗਰ ਲਾਉਣਾ, ਜਿਹੜੀ ਉਹ ਕਰਦਾ, ਕਾਰ ਸੇਵਾ ਕਰਦਾ, ਇਹ ਉਹ ਕਰਦਾ, ਜੋ ਦਿਖਾ, ਜੋ ਧਰਮ ਦੇ ਕਰਮ ਕਰਦਾ, ਕਰਮ ਧਰਮ ਪਾਖੰਡ, ਜੋ ਕਰਮ ਧਰਮ ਪਾਖੰਡ ਕਰਨਾ ਸੋਭਾ ਵਾਸਤੇ, ਉਹੀ ਭਲੀ ਕਰਨੀ ਹੈ। ਲੋਕ ਤਾਂ ਭਲਾ ਹੀ ਕਹਿੰਦੇ ਨੇ ਨਾ, ਭਲੀ ਕਰਨੀ ਭਲਾ ਮੰਨ ਕੇ ਕਹਿੰਦੇ ਨੇ, ਬੁਰਾ ਨਹੀਂ ਕੋਈ ਕਹਿੰਦਾ ਕਰਦਾ, ਪਰ ਉਹਦੇ ਨਾਲ ਤੇਰਾ ਨੁਕਸਾਨ ਕੀ ਹੋਊਗਾ? ਹੰਕਾਰ ਹੋ ਜਾਊਗਾ, ਰਿਐਕਸ਼ਨ ਹੋ ਜਾਊਗਾ ਉਹਦਾ ਤੈਨੂੰ। ਜੇ ਐ ਨਾ ਕੀਤੀ ਤਾਂ ਰਿਐਕਸ਼ਨ ਹੋ ਜਾਊਗਾ, ਜੇ ਐ ਕਰ ਲੇਗਾ ਰਿਐਕਸ਼ਨ ਤੋਂ ਬਚ ਜਾਏਗਾ। ਜੇ ਸੋਭਾ ਕੋ ਕਰੇ ਭਲੀ ਕਰਨੀ,
ਕਰਨੀ, ਸਾ ਸੋਭਾ ਭਜ ਹਰ ਕੀ ਸਰਨੀ।
ਸੋਭਾ ਤਾਂ ਕਰੀ ਜਾ ਚਾਹੇ, ਭਲੀ ਕਰਨੀ ਤਾਂ ਕਰੀ ਜਾ ਚਾਹੇ, ਪਰ ਸੋਭਾ ਉਹ ਹਰ ਕੀ ਚਰਣੀ ਦੇ ਹੋਊਗੀ।
ਭਲੀ ਕਰਨੀ ਨਾ ਕਰੀ ਜਾ ਚਾਹੇ।
ਸਾ ਸੋਭਾ ਭਜ ਹਰ ਕੀ
ਕਿਉਂਕਿ ਸੰਸਾਰ 'ਚ ਜੇ ਸੋਭਾ ਹੋਊ ਉਹ ਝੂਠੀ ਹੈ। ਦਰਗਾਹ 'ਚ ਸੋਭਾ ਔਰ ਸੰਸਾਰ ਸੋਭਾ ਦੋਏ ਜਗ੍ਹਾ ਸੋਭਾ ਐ ਹੋਊ। ਇੱਕ ਹੁੰਦੀ ਹੈ ਸੰਸਾਰ ਦੇ ਵਿੱਚ ਸੋਭਾ, ਇੱਕ ਹੁੰਦੀ ਹੈ ਨਿਰਾਕਾਰ ਦੇ ਵਿੱਚ ਸੋਭਾ, ਉਹ ਘਰ ਦੇ ਵਿੱਚ। ਹੁਣ ਇਹ ਗੱਲ ਦੀ ਇੱਕ ਵਿਆਖਿਆ ਦਸਮ ਪਾਤਸ਼ਾਹ ਨੇ ਕੀਤੀ ਹੋਈ ਹੈ ਇੱਕ ਜਗ੍ਹਾ, ਹੋਰ ਕਿਤੇ ਨਹੀਂ ਆਉਣੀ ਗੁਰੂ ਗ੍ਰੰਥ ਸਾਹਿਬ 'ਚ, ਮੇਰੇ ਹਿਸਾਬ ਨਾਲ ਹੋਰ ਕਿਤੇ ਨਹੀਂ ਹੈ ਜਿੱਥੇ ਤੱਕ ਆਪਾਂ ਨੇ ਵਿਚਾਰਿਆ। ਉਹ ਉੱਥੇ ਕੀਤੀ ਹੈ ਜਦ ਖਾਲਸੇ ਨੂੰ ਗਿਆ ਨਾ ਤਿੰਨ ਸਵਈਏ ਨੇ ਜਿਹੜੇ, ਉਹਦੇ ਵਿੱਚ ਹੈ।
ਹੂੰ
ਜਦੋਂ ਕਹਿੰਦੇ ਨੇ ਵੀ ਦਾਨ ਦਿਓ ਇਨਹੀ ਕੋ ਭਲੋ, ਸਮਝਿਆ ਨੀ? ਸੇਵ ਕਰੀ ਇਨਹੀ ਕੀ ਭਾਵਤ ਔਰ ਕੀ ਸੇਵ ਸੁਹਾਤਨ ਜੀ ਕੋ। ਖਾਲਸੇ ਨੂੰ ਸੰਬੋਧਨ ਕਰਕੇ ਕਹਿੰਦੇ ਵੀ ਮੇਰੇ ਪੰਡਤ ਨੂੰ ਨਹੀਂ ਨਾ ਦਿੱਤਾ ਗਿਆ ਉਦੋਂ ਦਕਸ਼ਣਾ ਪਹਿਲਾਂ, ਪੰਡਤ ਨਾਰਾਜ਼ ਹੋ ਗਿਆ।
ਹੂੰ ਹੂੰ ਹਮੇਸ਼ਾ ਜਿਹੜਾ ਗੁੱਸੇ ਹੋ ਗਿਆ।
ਉਦੋਂ ਫਿਰ ਕਹਿੰਦੇ ਨੇ ਵੀ ਜਿਹੜਾ ਮੇਰਾ ਮਨ ਹੈ ਉਹਦੇ 'ਚ ਇਹ ਹੈ ਵੀ ਜਿਹੜਾ ਖਾਲਸਾ ਹੈ ਇਹ ਬਾਹਮਣਾਂ ਵਾਲਾ ਕੰਮ ਪੰਡਤਾਂ ਵਾਲਾ ਇਹ ਕਰਦਾ, ਲੜਦਾ ਵੀ ਹੈ, ਦੋਏ ਕੰਮ ਕਰਦਾ। ਤੁਸੀਂ ਆਪਣਾ ਕੰਮ ਛੱਡ ਗਏ ਤੇ ਛਤਰੀਆਂ ਵਾਲਾ ਕੰਮ ਵੀ ਇਹ ਕਰਦਾ, ਪੰਡਤਾਂ ਵਾਲਾ ਵੀ ਕਰਦਾ, ਦੋ ਡਿਊਟੀਆਂ ਕਰਦਾ। ਹੁਣ ਇਸ ਕਰਕੇ ਇਹਨਾਂ ਦੀ ਸੇਵਾ ਕਰਨੀ ਮੈਨੂੰ ਚੰਗੀ ਲੱਗਦੀ ਹੈ, ਮੈਂ ਇਹਨਾਂ ਦੀ ਸੇਵਾ ਪਹਿਲਾਂ ਕੀਤੀ। ਹਾਲਾਂਕਿ ਉਹਦੇ ਵਿੱਚ ਮੁਸਲਮਾਨ ਵੀ ਨੇ, ਬੁੱਧ ਸ਼ਾਹ ਦੇ ਬੰਦੇ ਵੀ ਨੇ, ਬੁੱਧੂ ਸ਼ਾਹ ਦੇ ਬੰਦੇ ਵੀ ਨੇ ਜਿਹਨਾਂ ਨੂੰ ਸਰੋਪੇ ਦਿੱਤੇ ਨੇ ਉਦੋਂ, ਕਿ ਉਹ ਲੜੇ ਨਹੀਂ ਕਿਤੇ ਜਾ ਕੇ।
ਉਹ ਵੀ ਵਿੱਚੇ ਨੇ, ਸਮਝਿਆ ਨੀ? ਕਹਿੰਦੇ ਸੇਵ ਕਰੀ ਇਨਹੀ ਕੀ ਭਾਵਤ, ਔਰ ਕੀ ਸੇਵ ਸੁਹਾਤ ਨ ਜੀ ਕੋ। ਹੋਰ ਕਿਸੇ ਦੀ ਸੇਵਾ ਕਰਨੀ ਮੇਰੇ ਜੀ ਅੰਦਰੋਂ ਅੰਤਰਾਤਮਾ ਨੂੰ ਚੰਗੀ ਨਹੀਂ ਲੱਗਦੀ। ਦਾਨ ਦਿਓ ਇਨਹੀ ਕੋ ਭਲੋ, ਔਰ ਆਨ ਕੋ ਦਾਨ ਨਾ ਲਾਗਤ ਨੀਕੋ। ਹੋਰ ਨੂੰ ਮੈਂ ਦਾਨ ਦੇਵਾਂ, ਮੈਨੂੰ ਸੋਹਣਾ ਨਹੀਂ ਲੱਗਦਾ, ਮੈਨੂੰ ਚੰਗਾ ਨਹੀਂ ਲੱਗਦਾ। ਇਹਨਾਂ ਨੂੰ ਦਾਨ ਦਿੱਤਾ ਹੀ ਭਲਾ। ਆਗੇ ਭਲਾ ਇਨਹੀ ਕੋ ਦਿਓ। ਦੇਖੋ ਆਹ ਲਫ਼ਜ਼ ਹੈ, ਆ ਹੈ ਅਸਲ ਚ, ਆ ਇੱਥੇ ਆਈ ਹੈ ਸਟੀਕ ਗੱਲ। ਆਗੇ ਭਲਾ, ਜੇ ਅੱਗੇ ਦੀ ਫਲ ਲੈਣਾ ਨਾ ਤੁਸੀਂ ਦਰਗਾਹ ਦਾ, ਇਨਹੀ ਕੋ ਦਿਓ। ਜਗ ਮੈਂ ਜਸ ਔਰ ਦਿਓ ਸਭ ਫੀਕੋ।
ਠੀਕ ਹੋ।
ਬਸ ਆਹ ਗੱਲ ਹੈ। ਜੱਗ ਦਾ ਜਸ ਜ਼ਰੂਰ ਹੋਊ, ਉਹ ਜਸ ਫਿੱਕਾ ਹੈ। ਰਣਜੀਤ ਸਿੰਘ ਨੇ ਸੋਨਾ ਲਵਾਤਾ, ਜਸ ਫਿੱਕਾ ਹੋ ਗਿਆ ਜੀ, ਨੁਕਸਾਨ ਹੋਇਆ ਉਹਦਾ, ਫਾਇਦਾ ਨਹੀਂ ਹੋਇਆ। ਉਦੋਂ ਬੱਲੇ ਬੱਲੇ ਸੀ, ਹੁਣ ਵੀ ਲੋਕ ਬੇਵਕੂਫ ਬੱਲੇ ਬੱਲੇ ਕਰਦੇ ਨੇ। ਉਹ ਸੋਨੇ ਨੇ ਧਿਆਨ ਨਾਮ ਤੋਂ ਹਟਾਤਾ ਲੋਕਾਂ ਦਾ। ਉਹ ਜਿਹੜਾ ਸੋਨਾ ਲਵਾਇਆ ਨਾ, ਉਹਨੇ ਨਾਮ ਤੋਂ ਧਿਆਨ ਹੀ ਹਟਾਤਾ ਲੋਕਾਂ ਦਾ, ਧਿਆਨ ਹੀ ਮਾਇਆਧਾਰੀ ਬਣਾਤਾ। ਸੋਨਾ ਦੇਖਦੇ ਨੇ ਲੋਕ, ਸੁਣਦੇ ਹੀ ਨਹੀਂ ਕਥਾ ਕੀ ਹੋ ਰਹੀ ਹੈ, ਕੀਰਤਨ ਕੀ ਹੋ ਰਿਹਾ। ਜਾਣ ਵਾਲੇ ਅੱਖਾਂ ਕੰਮ ਕਰਦੀਆਂ ਨੇ, ਕੰਨ ਬੰਦ ਹੋ ਜਾਂਦੇ ਨੇ ਸਾਰਿਆਂ ਦੇ। ਜਿਹੜੇ ਆਦਮੀ ਜਾ ਕੇ ਦਰਬਾਰ ਸਾਹਿਬ ਵੜਦੇ ਨੇ, ਅੰਮ੍ਰਿਤਸਰ ਜਾਂਦੇ ਨੇ, ਉਹਨਾਂ ਦੇ ਕੰਨ ਨਹੀਂ ਕੰਮ ਕਰਦੇ, ਅੱਖਾਂ ਹੀ ਕੰਮ ਕਰਦੀਆਂ ਨੇ। ਘੰਟਾ ਦੋ ਘੰਟੇ ਰਹਿੰਦੇ ਨੇ, ਉਹਨਾਂ ਦੇ ਅੱਖਾਂ ਤੋਂ ਸਿਵਾ ਕੰਨ ਕੰਮ ਹੀ ਨਹੀਂ ਕਰਦੇ। ਜਦ ਕਿ ਕੰਨਾਂ 'ਚ ਕੋਈ ਸੁਣਨ ਗਏ ਤੇ ਅੱਖਾਂ ਤੇ ਕੀ ਲੈਣਾ ਸੀ ਤੁਸੀਂ?
ਆਲੇ ਦੁਆਲੇ ਆਲੇ ਦੁਆਲੇ ਦੇਖਦੇ ਰਹਿੰਦੇ ਨੇ।
ਬਸ ਉਹ ਜਿਹੜੀ ਸਰਵਣ ਤੇ ਸਰਵਣ ਸ਼ਕਤੀ ਉਹ ਬੰਦ ਕਰਤੀ, ਸੁਣਨ ਸ਼ਕਤੀ ਉਹ ਬੰਦ ਕਰਤੀ, ਜਦੋਂ ਕੁਝ ਲਾਭ ਹੋਣਾ ਸੀ ਆ ਉਹਨਾਂ ਨੁਕਸਾਨ ਕੀਤਾ। ਉਦੋਂ ਬੱਲੇ ਬੱਲੇ ਸੀ। ਇਸ ਕਰਕੇ ਦਰਗਾਹ ਦੇ ਵਿੱਚ ਉਹਦਾ ਨੁਕਸਾਨ ਹੋਇਆ। ਦਰਗਾਹ 'ਚ ਨੁਕਸਾਨ ਹੋਇਆ, ਰਿਜ਼ਲਟ ਵੀ ਰਣਜੀਤ ਸਿੰਘ ਦੇ ਆ ਗਿਆ। ਜਦੇ ਸਜ਼ਾ ਵੀ ਮਿਲ ਗਈ ਛੇਤੀ ਉਹਨੂੰ, ਕੋਈ ਨਹੀਂ ਹੈ ਪਿੱਛੇ ਰਿਹਾ, ਬਹੁਤ ਛੇਤੀ ਸਮਾਪਤ ਹੋ ਗਿਆ ਸਭ ਕੁਝ ਪਿੱਛੇ। ਜਗ ਮੈਂ ਜਸ ਔਰ ਦਿਓ ਸਭ,
ਠੀਕ ਹੋ।
ਜੱਗ ਦਾ ਜਸ ਫਿੱਕਾ ਜਸ ਹੁੰਦਾ। ਇਹ ਸਾਰਾ ਜਸ ਜੱਗ ਦਾ ਹੀ ਹੈ ਇਹਨਾਂ ਦਾ, ਸੰਸਾਰ ਦਾ। ਦਰਗਾਹ ਦਾ ਜਸ ਬਿਲਕੁਲ ਵੀ ਨਹੀਂ ਹੈ। ਜੇ ਆ ਨਹੀਂ ਸਾਧੂ ਸੰਗ ਪ੍ਰੀਤ ਹੈ ਨਹੀਂ। ਸੋ ਸੁਖ ਸਾਧੂ ਜਿਸ ਸੋਭਾ ਕੋ ਕਰੈ ਭਲੀ
ਸੰਗ ਕਰਨੀ।
ਕਰਨੀ ਸਾ ਸੋਭਾ ਭਜ ਹਰ ਕੀ ਸਰਨੀ।
ਕਰਨੀ, ਸਾ ਸੋਭਾ ਭਜ ਹਰ ਕੀ ਸਰਣੀ। ਹਰ ਕੀ ਸਰਣ ਤਾਂ ਉਹਨੇ ਲਈਓ ਨਹੀਂ, ਹਰ ਕੀ ਸਰਣ ਨਹੀਂ ਲਈ ਰਣਜੀਤ ਸਿੰਘ ਨੇ, ਮਾਇਆ ਦੀ ਸਰਣ ਲੈ ਲਈ, ਅੰਗਰੇਜ਼ਾਂ ਦੀ ਨਾਲ ਸੁਲ੍ਹਾ ਕਰ ਲਈ। ਐਨੀ ਕੰਪਰੋ ਗੁਰਮਤਿ ਛੱਡ ਦਿੱਤੀ ਮਾਇਆ ਵਾਸਤੇ।
ਸੱਚ ਛੱਡ ਦਿੱਤਾ ਝੂਠ ਵਾਸਤੇ, ਕੰਪਰੋਮਾਈਜ਼ ਕਰ ਲਿਆ, ਮੀਣੇ ਮਾਣੇ ਸਭ ਇਕੱਠੇ ਕਰ ਲਏ। ਜਿਹੜਾ ਹੁਕਮ ਸੀ ਦਸਮ ਪਾਤਸ਼ਾਹ ਦਾ, ਮੀਣਿਆਂ ਨਾਲ ਮੇਲ ਨਹੀਂ ਕਰਨਾ, ਸਾਰੇ ਹੀ ਸਿੱਖ ਬਣਾ ਕੇ, ਆਪ ਵੀ ਮੀਣਾ ਹੀ ਸੀ, ਆਪ ਕਿਹੜਾ ਠੀਕ ਸੀ। ਖਾਲਸਾ ਅੱਡ ਕੱਢ ਦਿੱਤਾ, ਮੀਣੇ ਪ੍ਰਧਾਨ ਬਣਾ ਤੇ। ਉਦੋਂ ਦੇ ਮੀਣਿਆਂ ਦੀ ਪ੍ਰਧਾਨਗੀ ਰਣਜੀਤ ਸਿੰਘ, ਮਿਸਲਾਂ ਵੇਲਿਆਂ ਦੀ ਰਣਜੀਤ ਸਿੰਘ ਦੀ, ਇਹਨਾਂ ਦੀ ਮਿਸਲਾਂ ਵਾਲਿਆਂ ਦੀ ਮੀਣੇ ਉੱਤੇ ਕੀਤੇ, ਅਜੇ ਤੱਕ ਮੀਣੇ ਉੱਤੇ ਹੀ ਨੇ। ਮੀਣਿਆਂ ਦਾ ਪ੍ਰਚਾਰ ਉੱਤੇ ਕਰਤਾ ਮਿਸਲਾਂ ਵਾਲਿਆਂ ਨੇ। ਹੁਣ ਥਈਓ ਪ੍ਰਚਾਰ ਉਹੀ ਹੈ, ਪਾਸਾ ਪਲਟ ਹੋਇਆ ਹੀ ਨਹੀਂ। ਹੁਣ ਪਲਟੂਗਾ ਪਾਸਾ। ਕੋਲ ਤਾਂ ਰੌਲਾ ਪੈ ਗਿਆ ਨਾ, ਸਿੱਖੀ ਕਿੱਥੇ ਗਈ। ਜਿਹਨੇ ਲੈਣੀ ਉਹ, ਜਿਹਨੂੰ ਲੋੜ ਹੈ ਸਿੱਖੀ ਲੈ ਲੂ, ਬਾਕੀ ਕਿਹੜਾ ਸਾਰੇ ਲੈਂਦੇ ਹੁੰਦੇ ਨੇ। ਜਿਹੜੇ ਜ਼ਿਆਦਾ ਰੌਲਾ ਪਾਉਂਦੇ ਨੇ ਸਿੱਖੀ ਗਈ, ਉਹਨਾਂ ਨੂੰ ਦੱਸਤੀ। ਹੁਣ ਦੇਖਦੇ ਹਾਂ ਵੀ ਉਹ ਸਿੱਖੀ ਗ੍ਰਹਿਣ ਕਰਦੇ ਨੇ ਕਿ ਰੌਲਾ ਹੀ ਹੈ। ਬੋਲਣ ਤੇ ਤਾਂ ਚੁੱਪ ਹੋ ਜਾਣਗੇ, ਸਿੱਖੀ ਕਿੱਥੇ ਗਈ। ਸਿੱਖੀ ਦੀ ਤਲਵਾਰ ਕੱਢ ਕੇ ਬਾਹਰ ਰੱਖਤੀ ਆ, ਉਦੋਂ ਸਿਰ ਜਿਹਨੇ ਦੇਣਾ। ਜਾਂ ਤਾਂ ਚੁੱਪ ਕਰਕੇ ਬਹਿ ਜਾਣਗੇ ਘਰ, ਜਾਂ ਫਿਰ ਸਿਰ ਦੇਣਗੇ ਆ ਕੇ। ਹਾਂਜੀ।
ਅਨਿਕ ਉਪਾਵੀ ਰੋਗ ਨਾ ਜਾਏ, ਰੋਗ ਮਿਟੇ ਹਰ ਅਵਖਧ ਲਾਏ।
ਅਨਿਕ ਉਪਾਵੀ ਰੋਗ ਨਾ ਜਾਏ, ਉਪਾਅ ਬਹੁਤ ਕਰ ਰਹੇ ਨੇ ਲੋਕ, ਧਰਮ ਦੇ ਕਰਮ ਬਹੁਤ ਕਰ ਰਹੇ ਨੇ, ਹਉਮੈ ਦਾ ਰੋਗ ਨਹੀਂ ਜਾ ਰਿਹਾ ਕਿਸੇ ਦਾ। ਉਪਾਅ ਬਹੁਤ ਕਰ ਰਹੇ ਨੇ, ਮੱਤਾਂ ਬਹੁਤ ਨੇ, ਸੰਤ ਬੜੇ ਉਪਾਅ ਦੱਸਦੇ ਨੇ, ਰੋਗ ਸੰਤਾਂ ਦਾ ਵੀ ਨਹੀਂ ਜਾ ਰਿਹਾ। ਕਿਉਂ ਇਹ ਸੰਤ ਉਹ ਨੇ ਜਿਹੜੇ ਰੋਗ ਮੁਆ, ਵੈਦ ਮੁਆ
ਰੋਗੀ ਮੁਆ, ਮੁਆ ਸਭ ਸੰਸਾਰ।
ਇਹ ਤਾਂ ਵੈਦ ਹੀ ਮਰਦੇ ਨੇ ਪਹਿਲਾਂ, ਰੋਗੀ ਬਾਅਦ ਚ ਮਰਦਾ।